ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਸਾਹਿਬ ਨੂੰ ਜਿਵੇਂ ਬਹੁਤ ਭਾਰੀ ਤਸ਼ੱਦਦ ਕਰਕੇ, ਜ਼ੁਲਮ ਕਰਕੇ, ਤਸੀਹੇ ਦੇ ਕੇ ਕਤਲ ਕੀਤਾ ਸੀ ਤੇ ਉਹਦੀ ਜਾਂਚ ਰਿਪੋਰਟ ਵੀ ਹੋਈ, ਪਰ ਉਹ ਰਿਪੋਰਟ ਲਾਗੂ ਨਹੀਂ ਸੀ ਹੋਈ, ਜਨਤਕ ਹੀ ਨਹੀਂ ਸੀ ਹੋਈ। ਹੁਣ ਉਹ ਜਨਤਕ ਹੋਈ ਹੈ ਤੇ ਉਦੋਂ ਤੋਂ ਲੈ ਕੇ ਸੰਗਤਾਂ ਦੇ ਵਿੱਚ ਭਾਰੀ ਰੋਹ ਹੈ ਕਿ ਇੰਨਾ ਸਮਾਂ ਗੌਰਮੈਂਟਾਂ ਨੇ, ਹੁਣ ਤੱਕ ਦੀਆਂ ਸਾਰੀਆਂ ਹੀ ਗੌਰਮੈਂਟਾਂ ਨੇ ਉਸ ਰਿਪੋਰਟ ਨੂੰ ਦਬਾ ਕੇ ਕਿਉਂ ਰੱਖਿਆ। ਇਸ ਕਰਕੇ ਉਹਦਾ ਇਨਸਾਫ ਲੈਣ ਵਾਸਤੇ ਕਿ ਬੀਪੀ ਤਿਵਾੜੀ ਦੀ ਰਿਪੋਰਟ ਦੇ ਅਨੁਸਾਰ ਜਿਹੜਾ ਕੇਸ ਦਰਜ ਹੋਵੇ, FIR ਦਰਜ ਹੋਵੇ, ਚਲਾਨ ਪੇਸ਼ ਹੋਵੇ, ਸਾਰੇ ਅਫਸਰਾਂ ਦੇ ਉੱਪਰ ਕਾਰਵਾਈ ਹੋਵੇ। ਇਸ ਨੂੰ ਲੈ ਕੇ ਚੱਲ ਰਿਹਾ ਪ੍ਰੋਗਰਾਮ ਕਿ ਇਨਸਾਫ ਲੈਣ ਵਾਸਤੇ ਬਹੁਤ ਵੱਡਾ ਜਨਤਕ ਆਪਾਂ ਨੂੰ ਰੋਹ ਪੈਦਾ ਕਰਨਾ ਪੈਣਾ ਹੈ। ਉਹਦੇ ਸਬੰਧ ਵਿੱਚ ਹੀ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਮੋਰੰਡਮ ਦਿੱਤਾ ਗਿਆ ਸੀ। ਫਿਰ ਦਿੱਲੀ ਵਿਖੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਸਮਾਗਮ, ਸ਼ਹੀਦੀ ਸਮਾਗਮ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਦਾ ਮਨਾਇਆ। ਉਸ ਤੋਂ ਬਾਅਦ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਾਢਾ ਸਾਹਿਬ ਗੁਰਦੁਆਰਾ ਵਿਖੇ ਉੱਥੇ ਬਹੁਤ ਵੱਡਾ ਸਮਾਗਮ ਕੀਤਾ ਸੀ। ਉੱਥੇ ਹੀ ਐਲਾਨ ਕੀਤਾ ਗਿਆ ਸੀ ਕਿ 10 ਤਰੀਕ ਨੂੰ ਜਲੰਧਰ ਵਿਖੇ ਇੱਕ ਨੁਮਾਇੰਦਾ ਇਕੱਠ ਸੱਦਿਆ ਜਾਊਗਾ, ਜਿਹਦੇ ਵਿੱਚ ਸਾਰੀ ਪਲੈਨਿੰਗ ਕੀਤੀ ਜਾਊਗੀ। ਅਸੀਂ ਅੱਜ ਜਲੰਧਰ ਖੜ੍ਹੇ ਹਾਂ। ਇਹ ਰਾਇਲ ਪੈਲਸ ਹੈ ਜਿੱਥੇ ਆਪਾਂ ਪ੍ਰੋਗਰਾਮ ਕਰਨਾ ਹੈ। ਪਹਿਲਾਂ ਇਹ ਪ੍ਰੋਗਰਾਮ ਗੁਰਦੁਆਰਾ ਗੁਰੂ ਤੇਗ ਬਹਾਦਰ ਨਗਰ ਵਿਖੇ ਕਰਨਾ ਸੀਗਾ, ਪਰ ਉੱਥੇ ਜਗ੍ਹਾ ਦੀ ਕਮੀ ਹੈ, ਉੱਥੇ ਜਿਹੜੀ ਪਾਰਕਿੰਗ ਹੈ ਉਹਦੀ ਵੀ ਸਮੱਸਿਆ ਆ ਰਹੀ ਸੀ। ਇਸ ਕਰਕੇ ਇਹ ਬਹੁਤ ਵੱਡਾ ਪੈਲਸ ਹੈ ਜਿੱਥੇ ਆਪਾਂ ਸਾਰਾ ਪ੍ਰਬੰਧ ਕੀਤਾ। ਅੱਜ ਸਾਰੀਆਂ ਅਸੀਂ ਵੇਖਿਆ, ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਸੀ, ਸਾਰੀ ਇਹਦੀ ਮੁਕੰਮਲਤਾ ਕਰ ਲਈ ਗਈ ਹੈ ਕਿ ਇੱਥੇ ਕਿਹੜੀਆਂ ਚੀਜ਼ਾਂ ਚਾਹੀਦੀਆਂ, ਕੀ ਕੁਝ ਚਾਹੀਦਾ, ਸਾਰਾ ਪ੍ਰਬੰਧ ਮੁਕੰਮਲ ਹੋ ਗਿਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੰਨੀਆਂ ਪੰਥਕ ਜਥੇਬੰਦੀਆਂ ਹੈ, ਇਹ ਨਾ ਸੋਚਣ ਕਿ ਇਹ ਕਿਹਦਾ ਪ੍ਰੋਗਰਾਮ ਹੈ, ਕੌਣ ਕਰ ਰਿਹਾ ਹੈ, ਇਹ ਆਪਣਾ ਸਭ ਦਾ ਹੀ ਫਰਜ਼ ਬਣਦਾ ਹੈ। ਜਿੰਨੀਆਂ ਸੰਘਰਸ਼ੀਲ ਜਥੇਬੰਦੀਆਂ ਹੈ, ਜਿੰਨੇ ਸ਼੍ਰੋਮਣੀ ਅਕਾਲੀ ਦਲ ਹੈ, ਫੈਡਰੇਸ਼ਨ ਹੈ, ਨਿਹੰਗ ਸਿੰਘ ਜਥੇਬੰਦੀਆਂ ਹੈ, ਸੰਤ ਸਮਾਜ ਹੈ, ਕਿਸਾਨ ਯੂਨੀਅਨ ਹੈ, ਇਹ ਸਭ ਦਾ ਹੀ ਫਰਜ਼ ਬਣਦਾ। ਜਿੰਨੀਆਂ ਮਨੁੱਖੀ ਅਧਿਕਾਰ ਜਥੇਬੰਦੀਆਂ, ਵਕੀਲ ਸਾਹਿਬਾਨ ਨੇ, ਪ੍ਰੋਫੈਸਰ ਸਾਹਿਬਾਨ ਨੇ, ਕਿਉਂਕਿ ਆਪਾਂ ਇਹ ਨੁਮਾਇੰਦਾ ਇਕੱਠ ਰੱਖਿਆ ਹੈ ਕਿ ਸਾਂਝੀ ਰਾਏ ਬਣਾ ਕੇ ਅੱਗੇ ਚੱਲਿਆ ਜਾਵੇ, ਤਾਂ ਕਿ ਆਪਾਂ ਮੌਜੂਦਾ ਗੌਰਮੈਂਟ ਤੋਂ FIR ਦਰਜ ਕਰਵਾ ਕੇ ਜਿਹੜਾ ਕੇਸ ਚਲਾਇਆ ਜਾਵੇ ਤੇ ਸਾਰੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈਆਂ ਜਾਣ। ਸੋ ਇਸ ਵਾਸਤੇ ਸਾਰਾ ਪ੍ਰਬੰਧ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਪਹਿਲਾਂ ਇੱਥੇ ਸੰਗਤਾਂ ਲਿਆਉਣ ਦਾ ਪ੍ਰਬੰਧ ਕੀਤਾ ਹੈ, ਪਰ ਗਿਣਤੀ ਵਿੱਚ ਥੋੜ੍ਹਾ ਕੀਤਾ ਸੀ, ਹੁਣ ਆਪਣੇ ਕੋਲ ਖੁੱਲ੍ਹੀ ਜਗ੍ਹਾ ਹੈ, ਇਸ ਕਰਕੇ ਵੱਡੇ ਪ੍ਰਬੰਧ ਕੀਤੇ ਹਨ ਤੇ ਵੱਡੀ ਵੱਡੀ ਪੱਧਰ ਤੇ ਸੰਗਤਾਂ ਨੂੰ ਚੜ੍ਹਦੀ ਕਲਾ ਵਿੱਚ ਲਿਆਉਣਾ ਹੈ, ਤਾਂ ਕਿ ਆਪਾਂ ਦੱਸ ਸਕੀਏ ਕਿ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦਾ ਇਨਸਾਫ ਲੈਣ ਵਾਸਤੇ ਸੰਗਤਾਂ ਕਿੰਨੀਆਂ ਉਤਾਵਲੀਆਂ ਹੈ, ਕਿੰਨੀਆਂ ਜੋਸ਼ ਵਿੱਚ ਹੈ। ਇਹ ਆਪਾਂ ਸਾਰਾ ਪ੍ਰਬੰਧ ਕਰਕੇ ਇੱਥੇ ਸੰਤਾਂ ਮਹਾਂਪੁਰਖਾਂ ਨੇ ਪਹੁੰਚਣਾ ਹੈ। ਬਹੁਤ ਸਾਰੀਆਂ ਸੰਪਰਦਾਵਾਂ ਨਾਲ, ਨਿਹੰਗ ਸਿੰਘ ਜਥੇਬੰਦੀਆਂ ਨਾਲ, ਸਾਰੀਆਂ ਨਾਲ ਸੰਪਰਕ ਹੋ ਚੁੱਕਿਆ ਹੈ। ਸਾਰੇ ਆਉਣ ਵਾਸਤੇ ਤਿਆਰ ਨੇ ਔਰ ਚੜ੍ਹਦੀ ਕਲਾ ਦੇ ਵਿੱਚ ਸੰਗਤਾਂ ਸਮੇਤ ਪਹੁੰਚਣਗੇ। ਇਸ ਵਾਸਤੇ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਅਸੀਂ ਜਿੱਥੇ ਖੜ੍ਹੇ ਹਾਂ, ਇਹ ਰਾਇਲ ਪੈਲਸ ਹੈ, ਇਹਦੀ ਜਿਹੜੀ ਲੋਕੇਸ਼ਨ ਹੈ ਉਹ ਵੀ ਤੁਹਾਨੂੰ ਨਾਲ ਹੀ ਭੇਜਾਂਗੇ ਤਾਂ ਕਿ ਕਿਸੇ ਨੂੰ ਦਿੱਕਤ ਨਾ ਆਵੇ। ਫਿਰ ਵੀ ਕਿਸੇ ਨੂੰ ਕੋਈ ਦਿੱਕਤ ਆਵੇ, ਕੋਈ ਹੋਰ ਪ੍ਰੋਗਰਾਮ ਪੁੱਛਣਾ ਚਾਹਵੇ, ਉਹ ਸਾਨੂੰ ਟੈਲੀਫੋਨ ਤੇ ਪੁੱਛ ਸਕਦਾ ਹੈ। ਅਸੀਂ ਇੱਥੇ ਸਾਰਾ ਲੰਗਰ ਦਾ ਹੋਰ ਸਾਰਾ ਪ੍ਰਬੰਧ ਕਰ ਲਿਆ ਹੈ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ। ਤੇ ਸਾਰੀਆਂ ਸੰਗਤਾਂ ਨੂੰ ਪਹੁੰਚਣ ਵਾਸਤੇ ਬੇਨਤੀ ਹੈ ਤਾਂ ਕਿ ਜਿਹੜਾ ਟਾਈਮ ਹੈ ਉਹ ਸਮਾਗਮ ਦਾ, ਉਹ 10 ਵਜੇ ਤੋਂ ਲੈ ਕੇ 3 ਵਜੇ ਤੱਕ ਹੈ। ਇਸ ਵਾਸਤੇ ਸਾਰੀਆਂ ਸੰਗਤਾਂ ਨੇ, ਇਹ ਜਿਹੜਾ ਰਾਇਲ ਪੈਲਸ ਹੈ, ਇਹ ਜਲੰਧਰ ਤੋਂ ਨਕੋਦਰ ਰੋਡ ਤੇ ਹੈ। ਸੋ ਖਾਂਬੜਾ ਪਿੰਡ ਹੈ, ਖਾਂਬੜਾ ਦੇ ਨਾਲ ਹੀ ਆਮ ਤੌਰ ਤੇ ਵੰਡਰਲੈਂਡ ਬਹੁਤ ਮਸ਼ਹੂਰ ਹੈ। ਵੰਡਰਲੈਂਡ ਦੇ ਬਿਲਕੁਲ ਨੇੜੇ ਹੈ। ਜੀਟੀ ਰੋਡ ਦੇ ਉੱਪਰ ਫਲੈਕਸ ਬੋਰਡ ਲੱਗੇ ਹੋਣਗੇ, ਉੱਥੋਂ ਤੁਹਾਨੂੰ ਲੋਕੇਸ਼ਨ ਦਾ ਵੀ ਪਤਾ ਲੱਗ ਜਾਊ ਵੀ ਹੁਣ 4 ਕਿਲੋਮੀਟਰ ਰਹਿ ਗਿਆ, 2 ਕਿਲੋਮੀਟਰ ਰਹਿ ਗਿਆ, ਜਦੋਂ ਤੁਸੀਂ ਨਕੋਦਰ ਵਾਲੇ ਪਾਸੇ ਤੋਂ ਐਂਟਰ ਕਰੋਗੇ। ਤੇ ਜਦੋਂ ਤੁਸੀਂ ਜਲੰਧਰ ਵਾਲੇ ਪਾਸੇ ਤੋਂ ਐਂਟਰ ਕਰੋਗੇ, ਇਹ ਜਲੰਧਰ ਤੋਂ ਸਿਰਫ 3 ਕਿਲੋਮੀਟਰ ਬਾਹਰ ਹੈ। ਸੋ ਜਲੰਧਰ ਦੇ ਵਿੱਚ ਹੀ ਪੈ ਜਾਂਦਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਊਗੀ ਕਿ ਕਿਸੇ ਨੂੰ ਸਮਝਣ ਦੇ ਵਿੱਚ ਦਿੱਕਤ ਨਾ ਆਵੇ, ਪਰ ਫਿਰ ਤੁਹਾਡਾ ਸਭ ਦਾ ਫਰਜ਼ ਬਣਦਾ ਹੈ ਕਿ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ। ਜੋ ਸਿੰਘ ਸਾਹਿਬ ਨਾਮ ਬਾਣੀ ਦੇ ਰਸੀਏ, ਬਾਣੀ ਬਾਣੇ ਦੇ ਧਾਰਨੀ, ਬਹੁਤ ਵੱਡੇ ਪ੍ਰਚਾਰਕ, ਕਥਾਵਾਚਕ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਹੈ। ਤੇ ਇੱਥੇ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜੇ ਉਹਨਾਂ ਨੂੰ ਇਸ ਢੰਗ ਦੇ ਨਾਲ ਪੁਰਜਾ ਪੁਰਜਾ ਵੱਢ ਕੇ, ਅੰਗ ਅੰਗ ਤੋੜ ਕੇ ਉਹਨਾਂ ਤੇ ਤਸ਼ੀਹੇ ਦੇ ਕੇ ਸ਼ਹੀਦ ਕੀਤਾ ਹੈ ਤੇ ਉਹਨਾਂ ਦੀ ਡੈੱਡ ਬਾਡੀ ਨੂੰ ਵੀ ਦਰਿਆ ਵਿੱਚ ਰੋੜ੍ਹਿਆ ਗਿਆ। ਆਪਾਂ ਸਾਰਿਆਂ ਨੇ ਬਹੁਤ ਸਾਰੀਆਂ ਇੰਟਰਵਿਊਆਂ ਸੁਣੀਆਂ। ਸੋ ਆਮ ਇੱਥੇ ਮਨੁੱਖਾਂ ਦਾ ਕੀ ਹੋਊਗਾ? ਇਸ ਕਰਕੇ ਆਪਾਂ ਸਾਰੇ ਹੀ ਇਕੱਤਰ ਹੋ ਕੇ ਹੰਭਲਾ ਮਾਰੀਏ। ਇਹ ਮਨੁੱਖੀ ਅਧਿਕਾਰਾਂ ਦਾ ਮਸਲਾ ਹੈ ਤੇ ਫੇਰ ਸਾਡੀ ਕੌਮ ਦੇ ਜਥੇਦਾਰ ਦਾ ਵੀ ਮਸਲਾ ਹੈ। ਸਾਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਇਹੀ ਸਭ ਸੰਗਤਾਂ ਨੂੰ ਬੇਨਤੀ ਹੈ। ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।